ਮੈਂ ਸਮਝ ਨਹੀਂ ਸਕਿਆ ਜ਼ਿੰਦਗੀ ਦੇ ਮੈਣੇ ਨੂੰ, ਜੋ ਅੰਦਰ ਦੱਬੀਆਂ ਨੇ, ਦਿਲ ਕਰਦਾ ਕਹਿਣੇ ਨੂੰ, ਹਾਏ ਲਫ਼ਜ਼ਾਂ ਵਿੱਚ ਕਹਿਣੇ ਨੂੰ। ਘਰ ਕਹਿੰਦੇ ਹੁੰਦੇ ਸੀ ਮਿੱਟੀ ਦਿਆਂ ਢੇਰਾਂ ਨੂੰ, ਜੋ ਬਚਪਨ ਵਿੱਚ ਖਾਧੇ ਕਿਵੇਂ ਭੁੱਲਾਂ ਬੇਰਾਂ ਨੂੰ। ਖੇਡ ਖੇਡ ਕਬੱਡੀ ਦੀ ਮੈਂ ਚੁੰਘਦਾ ਬੂਰੀ ਸੀ, ਕੌਣ ਕਰੂਗਾ ਰੀਸ ਮੇਰੀ ਅੰਮੜੀ ਦੀ ਚੂਰੀ ਦੀ। ਸਦਾ ਰੱਬ ਸਮਝਿਆ ਸੀ ਹਾਏ ਬਾਪੂ ਦੇ ਕਹਿਣੇ ਨੂੰ। ਮੈਂ ਸਮਝ ਨਹੀਂ ਸਕਿਆ ਜ਼ਿੰਦਗੀ ਦੇ ਮੈਣੇ ਨੂੰ, ਜੋ ਅੰਦਰ ਦੱਬੀਆਂ ਨੇ, ਦਿਲ ਕਰਦਾ ਕਹਿਣੇ ਨੂੰ। ਕੁਝ ਸਮਾਂ ਹੋਇਆ ਮੇਰੇ ਹਾਏ ਬਚਪਨ ਲੰਘੇ ਨੂੰ, 22ਵੇਂ ਚ ਵਿਆਹਤਾ ਮੈਨੂੰ ਚਿਰਾਂ ਦੇ ਮੰਗੇ ਨੂੰ। ਕਈ ਰੰਗ ਸੀ ਵੇਖੇ ਮੈਂ ਮੇਰੇ ਘਰ ਦੀਆਂ ਕੰਧਾਂ ਤੇ, ਜਿਹੜੀ ਮੈਂ ਵਿਆਹੀ ਸੀ ਉਹ ਵੇਖੀ ਨੰਦਾਂ ਤੇ। ਸਾਲ ਮਗਰੋਂ ਇੱਕ ਆਇਆ ਮੈਨੂੰ ਬਾਪੂ ਕਹਿਣੇ ਨੂੰ। ਮੈਂ ਸਮਝ ਨਹੀਂ ਸਕਿਆ ਜ਼ਿੰਦਗੀ ਦੇ ਮੈਣੇ ਨੂੰ, ਜੋ ਅੰਦਰ ਦੱਬੀਆਂ ਨੇ, ਦਿਲ ਕਰਦਾ ਕਹਿਣੇ ਨੂੰ। ਸੱਚ ਸਮਝ ਕੇ ਮੰਨਿਆ ਸੀ ਭੱਠਲਾ ਰੱਬ ਦੇ ਭਾਣੇ ਨੂੰ, ਪਾਈਆਂ ਵੰਡ ਜ਼ਮੀਨ ਲਈ ਦਾਣੇ ਬਹੁਤ ਸੀ ਖਾਣੇ ਨੂੰ। ਬੱਚੇ ਹੋਏ ਉਡਾਰ ਚੱਲ ਪਏ ਆਪਣੇ ਰਾਹਾਂ ਤੇ, ਕੌਣ ਪੁੱਛੇ ਮੇਰੀ ਨੂੰ ਜਿਹੜੀ ਆਖਰੀ ਸਾਹਾਂ ਤੇ। ਉਹ ਵੀ ਛੱਡ ਕੇ ਲੰਘ ਗਈ ਹਾਏ ਦੁਨੀਆ ਦੇ ਤਾਣੇ ਨੂੰ। ਮੈਂ ਸਮਝ ਨਹੀਂ ਸਕਿਆ ਜ਼ਿੰਦਗੀ ਦੇ ਮੈਣੇ ਨੂੰ, ਜੋ ਅੰਦਰ ਦੱਬੀਆਂ ਨੇ, ਦਿਲ ਕਰਦਾ ਕਹਿਣੇ ਨੂੰ, ਹਾਏ ਲਫ਼ਜ਼ਾਂ ਵਿੱਚ ਕਹਿਣੇ ਨੂੰ। ਮੁੰਡੇ ਮੇਰੇ ਕਹਿਣ ਮੈਨੂੰ ਘੱਟ ਅਕਲ ਸਿਆਣੇ ਨੂੰ, ਸਾਨੂੰ ਹੁੰਦੇ ਕੰਮ ਬਾਪੂ ਤੂੰ ਸਾਂਭ ਨਿਆਣੇ ਨੂੰ। ਤੂੰ ਤੁਰ ਗਈ ਚੰਗਾ ਏ, ਤੈਥੋਂ ਕਹਿ ਨਹੀਂ ਹੋਣਾ ਸੀ, ਤੈਥੋਂ ਨੂੰਹਾਂ ਨਾਲ ਕੱਲੀ ਤੋਂ ਰਹਿ ਨਹੀਂ ਹੋਣਾ ਸੀ। ਆਖਿਰ ਵਿੱਚ ਰਹਿ ਜਾਂਦਾ ਹਾਏ ਰੱਬ ਦਾ ਨਾਂ ਲੈਣੇ ਨੂੰ। ਮੈਂ ਸਮਝ ਨਹੀਂ ਸਕਿਆ ਜ਼ਿੰਦਗੀ ਦੇ ਮੈਣੇ ਨੂੰ, ਜੋ ਅੰਦਰ ਦੱਬੀਆਂ ਨੇ, ਦਿਲ ਕਰਦਾ ਕਹਿਣੇ ਨੂੰ, ਹਾਏ ਲਫ਼ਜ਼ਾਂ ਵਿੱਚ ਕਹਿਣੇ ਨੂੰ।